ਖੰਡ ਸ੍ਰੀ ਹਰਮੰਦਰ ਸਾਹਿਬ ਔਰ ਮੇਰੀ ਪਿਆਰੀ ਜੁਬਾਨ ਸਤਪੁਰੂ ਧੰਗੂਰ ਆਪਕ ਸਹਿਯੋਗੀ ਮਹਾਰਾਜ ਜੀ ਦੇ ਪਾਵਨ ਪਿਤ੍ਰਸਥਾਨ ਸ਼੍ਰੀਏ ਕਾਮਕ ਤਕ ਸਹਿਬ ਦੇ ਸਾਨ ਕੋਕ ਜੁੜੇ ਹੋਏ ਢੂਰੂ ਤੁਖਸਾ ਸਾਤ ਸਤ ਸਤ ਜੀ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਕਰਕੇ ਬਲਾਵਤ ਪਾਉਗੀ ਬਾਰੀ ਮੇਰੀ ਦਾ ਹੱਥ ਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਿਤੀ 15 ਭਾਦੋਂ ਸੰਮਤ ਨਾਨਕ ਸਾਹਿਬ 558 ਮੁਤਾਬਕ ਮਿਤੀ 8 2024 ਨੂੰ ਪੰਜ ਸਿੰਘ ਸਰਬੰਦ ਦੇ ਇਕੱਤਰਤਾ ਸਤਪੁਰੇ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਦੇ ਹੋਈ ਜਿਸ ਰੈਂਚ ਪੰਤ ਸਿੰਘ ਸਰਬੰਦ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿਸੋ ਦੇ ਸਿੰਘ ਬਾਦਲ ਨੇ ਤਤੌਰ ਇੱਕ ਮੁੱਖ ਮੰਤਰੀ ਪੰਜਾਬ ਸਰਕਾਰ ਅਧਿਰ ਪ੍ਰਧਾਨ ਸ਼ਰੌਂਗੜੀ ਤਕਾਲੀ ਦਲ ਤੋਂ ਦਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਕਤਕ ਰੂਪ ਦੇ ਅਕਸਨੋ ਬਹੁਤ ਭਾਰੀ ਟਾਲ ਲਗੀ ਸ਼ਰੌਂਗੜੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ ਸਿੱਖ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਐਸ ਸੁਪੰਦੀ ਆਪਣਾ ਸਪਸ਼ਟੀਕਰਨ 15 ਤਾਰikh ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਵਿਖੇ ਦੇਣ ਸੁਪੀਰ ਸਿੰਘ ਬਾਦਲ ਜਨਰਲ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਉੱਤੇ ਸ਼੍ਰੀ ਗੁਰੰਤ ਸਾਹਿਬ ਦੀ ਗਜ਼ੂਰੀ ਬਣ ਸੇਤ ਸੰਗਤ ਅਤੇ ਪੰਜ ਸਿੱਖ ਸਭਾਂ ਦੀ ਹਾਜ਼ਰੀ ਵਿੱਚ ਆਪਣੇ ਬੇਥੇ ਹੋਏ ਗੁਨਾਹਾਂ ਦੀ ਮਾਫੀ ਵੀ ਮੰਗਦਾ ਹੈ ਉਹਨਾਂ ਸਰੂਨਾਂ ਨੂੰ ਜਿਹੜੇ ਕਾਬੂ ਤੇ ਸਾਬ ਜੀ ਤੋਂ ਰੱਖਾਈਆਂ ਪੁਸ਼ਟੀਤਾ ਜਾਂਦਾ ਹੈ ਬਹੁਤ ਜੀ ਦਾ ਖਾਸਾ ਵਾਣ